ਆਉਣ ਵਾਲੇ ਟਾਈਮ ਦੇ ਵਿੱਚ ਐਵੀਏਸ਼ਨ ਦਾ ਜਿਹੜਾ ਰੂਪ ਹੈ ਨਾ, ਜਾਂ ਕਹਿ ਲਓ ਫਲਾਈਟਸ ਜਾਂ ਏਰੋਪਲੇਨ ਦੀ ਸ਼ੇਪ ਹੈ ਨਾ, ਉਹ ਟੋਟਲੀ ਡਿਫਰੈਂਟ ਹੋਣ ਵਾਲੀ ਹੈ, ਕਿਉਂਕਿ ਹੁਣ ਜਿਹੜੇ ਡਿਜ਼ਾਈਨਾਂ ਦੀ ਟੈਸਟਿੰਗ ਚੱਲਦੀ ਪਈ ਹੈ, ਉਹ ਕਿਹਾ ਜਾ ਰਿਹਾ ਹੈ ਕਿ ਮੋਰ ਸਪੇਸ਼ੀਅਸ ਨੇ, ਮੋਰ ਫਿਊਲ ਐਫੀਸ਼ੀਐਂਟ ਨੇ ਤੇ ਉਹਨਾਂ ਦੀ ਕੈਰਿੰਗ ਕਪੈਸਿਟੀ ਵੀ ਜ਼ਿਆਦਾ। ਤੇ ਇਸ ਰੇਸ ਵਿੱਚ ਸਭ ਤੋਂ ਅੱਗੇ ਹੈ ਨੌਟਿਲਸ ਕੰਪਨੀ, ਜਿਨ੍ਹਾਂ ਨੇ ਆਪਣਾ ਇੱਕ ਐਰੋਪਲੇਨ ਦਾ ਡਿਜ਼ਾਈਨ ਲਾਂਚ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਐਗਜ਼ੌਸਟ ਆ ਉਹ ਐਰੋਪਲੇਨ ਦੇ ਉੱਪਰ ਫਿਕਸ ਕੀਤੇ ਨੇ ਤੇ ਐਰੋਪਲੇਨ ਨੂੰ ਚੌੜਾ ਕਰਕੇ ਇੱਕ ਚੂਹੇ ਵਾਂਗੂ ਬਣਾ ਕੇ ਸ਼ੇਪ ਜੀ, ਜਿਹੜੀ ਕਿ ਐਰੋਡਾਇਨਾਮਿਕ ਹੈ, ਬਟ ਉਹਦੇ ਵਿੱਚ ਜਿਹੜੀ ਕੈਰਿੰਗ ਕਪੈਸਿਟੀ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ। ਤੇ ਉਹਨਾਂ ਨੇ ਦੱਸਿਆ ਕਿ ਇਸ ਡਿਜ਼ਾਈਨ ਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਜਿਹੜਾ ਫਿਊਲ ਲੱਗਦਾ ਵਾ, ਨਾਰਮਲੀ ਜਿੰਨਾ ਫਲਾਈਟਸ ਫਿਊਲ ਯੂਜ਼ ਕਰਦੀਆਂ, ਉਹ ਤੋਂ 20% ਘੱਟ ਫਿਊਲ ਲੱਗੇਗਾ। ਤੇ ਉਹਨਾਂ ਨੇ ਇਸ ਪਲੇਨ ਨੂੰ ਇੰਨਾ ਜ਼ਿਆਦਾ ਸਪੇਸ਼ੀਅਸ ਕਰਤਾ ਕਿ ਜਿਹਦੇ ਨਾਲ ਕਿ 60% ਜ਼ਿਆਦਾ ਸਮਾਨ ਕੈਰੀ ਕੀਤੇ ਜਾ ਸਕਦਾ ਹੈ। ਜਿਹੜਾ ਸਟਾਫ ਹੈ ਜਾਂ ਜਿਹੜੇ ਲੋਕੀ ਨੇ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਸਪੇਸ ਮਿਲੇਗੀ ਇਸ ਤਰੀਕੇ ਦੇ ਡਿਜ਼ਾਈਨ ਨਾਲ। ਵੈਸੇ ਤਾਂ ਪਲੇਨ ਕਹਿੰਦੇ ਕਿ ਅੰਦਰੋਂ ਵੀ ਇੰਨੇ ਫੀਚਰ ਦੇ ਨਾਲ ਤੇ ਇੰਨਾ ਸੋਹਣਾ ਹੋਊਗਾ ਨਾ। ਤੇ ਹਾਸੇ ਵਾਲੀ ਗੱਲ ਇਹ ਹੈ ਕਿ ਜਦੋਂ ਵੀ ਪਲੇਨ ਟਰਨ ਲਿਆ ਕਰੇਗਾ ਤੇ ਜਿਹੜੇ ਬੰਦੇ ਨੁੱਕਰਾਂ ਤੇ ਬੈਠੇ ਹੋਣਗੇ, ਉਹਨਾਂ ਨੂੰ ਤੇ ਚੰਗਾ ਝੂਟਾ ਆਣਾ, ਪੂਰਾ ਪਲੇਨ ਸ਼ੇਕ ਕਰ ਰਿਹਾ ਕਰਨਾ। ਸ਼ੁਕਰ ਹੈ ਕਿ ਐਦਾਂ ਦਾ ਪਲੇਨ ਹਜੇ ਲਾਂਚ ਨਹੀਂ ਹੋਇਆ ਤੇ ਹਜੇ ਕਈ ਤਰੀਕੇ ਦੇ ਕੰਸਰਨ ਐਂਡ ਸੇਫਟੀ ਜਿਹੜੇ ਟੈਸਟ ਹੈ ਉਹ ਹੋਣ ਵਾਲੇ ਬਾਕੀ ਨੇ। ਬਟ ਕਹਿ ਰਹੇ ਨੇ ਕਿ 2027 ਤੱਕ ਇਹਦੀ ਜਿਹੜੀ ਟੈਸਟਿੰਗ ਹੈ ਉਹ ਚਾਲੂ ਹੋ ਜਾਏਗੀ ਤੇ ਦੇਖੋ ਇਨ ਫਿਊਚਰ ਸਾਨੂੰ ਐਦਾਂ ਦਾ ਪਲੇਨ ਵੀ ਦੇਖਣ ਨੂੰ ਮਿਲ ਸਕਦਾ।